ਅੱਜ ਸਵੇਰੇ ਸਵੇਰੇ ਸ਼੍ਰੀ ਰਾਮ ਜਨਰਲ ਸਟੋਰ ਦੇ ਸਾਈਡ ਤੋਂ ਸ਼ਟਰ ਭੰਨਿਆ ਗਿਆ। ਫਿਰੋਜ਼ਪੁਰ ਦਾ ਇੰਨਾ ਬੁਰਾ ਹਾਲ ਹੈ, ਆਪਣੀਆਂ ਸਰਕਾਰਾਂ ਨਿਕੰਮੀਆਂ ਹੋ ਚੁੱਕੀਆਂ ਨੇ, ਚੋਰਾਂ ਨੂੰ ਕੋਈ ਖੌਫ ਨਹੀਂ। ਉਹਨਾਂ ਨੂੰ ਪਤਾ ਜੇ ਅਸੀਂ ਫੜੇ ਵੀ ਜਾਵਾਂਗੇ ਤੇ ਸਾਨੂੰ ਅਗਲੇ ਦਿਨ ਛੱਡ ਦੇਣਾ ਹੈ। ਜੇ ਕੋਈ ਸਖਤ ਕਾਨੂੰਨ ਬਣੇ, ਅੱਜ ਫਿਰੋਜ਼ਪੁਰ ਦਾ ਹਾਲ ਨਾ ਹੋਵੇ। ਆਉਣ ਵਾਲੇ ਸਮੇਂ ਵਿੱਚ ਲੋਕਾਂ ਨੇ ਫਿਰੋਜ਼ਪੁਰ ਦਾ, ਫਿਰੋਜ਼ਪੁਰ ਕਾਰੋਬਾਰ ਬੰਦ ਕਰ ਦੇਣਾ ਹੈ। ਗਰੋਵਰ ਮੈਡੀਕਲ ਜਿਹੜੇ ਬੜੇ ਵਧੀਆ ਇਨਸਾਨ ਨੇ, ਜਿਨ੍ਹਾਂ ਦਾ ਅੱਜ ਚੋਰਾਂ ਨੇ ਨੁਕਸਾਨ ਕੀਤਾ ਹੈ, ਬੜੀ ਸ਼ਰਮ ਦੀ ਗੱਲ ਹੈ। ਸਾਰੀ ਮਾਰਕੀਟ ਬੜੀ ਪਰੇਸ਼ਾਨ ਹੋਈ ਪਈ ਇਹਨਾਂ ਤੋਂ। ਕੋਈ ਦਿਨ ਨਹੀਂ ਜਿਸ ਦਿਨ ਚੋਰੀ ਨਾ ਹੁੰਦੀ ਹੋਵੇ। ਜੇ ਆਪਾਂ ਸਾਰੇ ਬਾਜ਼ਾਰ ਵਾਲੇ ਇਕੱਠੇ ਹੋ ਕੇ ਧਰਨਾ ਲਾਈਏ ਥਾਣੇ ਅੱਗੇ, ਸ਼ਾਇਦ ਆਪਣੀ ਕੋਈ ਸੁਣਵਾਈ ਹੋ ਜਾਏ, ਨਹੀਂ ਤੇ ਆਪਾਂ ਰੋਂਦੇ ਕੁਰਲਾਂਦੇ ਜੇ ਵੀਡੀਓ ਪਾਉਂਦੇ ਰਹਿ ਜਾਂਗੇ ਜਾਂ ਦੁਕਾਨਾਂ ਨੂੰ ਤਾਲੇ ਲਾ ਕੇ ਚਾਬੀਆਂ ਅਸੀਂ ਪੁਲਿਸ ਨੂੰ ਫੜਾ ਦਈਏ।
ਹਾਂ, ਲੋੜ ਨਹੀਂ, ਘਰੇ ਵੀ ਨਾ ਜਾਈਏ।
ਘਰੇ ਵੀ ਨਾ।
ਜਾਈਏ ਹੀ ਨਾ, ਰਾਤ ਇੱਥੇ ਹੀ ਰਹੀਏ ਅਸੀਂ। ਸਾਨੂੰ ਘਰੇ ਜਾਣ ਦੀ ਲੋੜ ਨਹੀਂ। ਤੁਸੀਂ ਕੁਛ ਨਾ ਕਰਨਾ ਪੁਲਿਸ ਵਾਲੇ। ਮੇਰੇ ਪਿੱਛੇ ਚੋਰੀ ਹੋਈ ਹੈ ਉੱਪਰ ਲੈਬ ਦੇ, ਕੋਈ ਪੁੱਛਣ ਨਹੀਂ ਆਇਆ। ਐਡੇ ਗੰਦੇ ਬੰਦੇ, ਮਤਲਬ ਤੁਸੀਂ ਪੁੱਛਣ ਤਾਂ ਆਇਓ, ਕੰਪਲੇਂਟ ਲਾਈਆਂ, ਆਨਲਾਈਨ ਕੰਪਲੇਂਟ ਲਾਈ, ਦੂਜੀ ਕੰਪਲੇਂਟ ਲਾਈ, ਕੋਈ ਮੌਕਾ ਨਹੀਂ ਵੇਖਣ ਆਇਆ। ਐਡੀ ਮਾੜੀ ਗੱਲ, ਤੁਸੀਂ ਚੋਰ ਤਾਂ ਕੀ ਫੜਨਾ? ਚੋਰ ਤੁਸੀਂ ਫੜ ਹੀ ਨਹੀਂ ਸਕਦੇ, ਤੁਹਾਡੇ ਵੱਸ ਦੀ ਗੱਲ ਹੀ ਨਹੀਂ ਜੀ ਮੇਰੇ ਹਿਸਾਬ ਨਾਲ। ਐਡੀ ਮਾੜੀ ਪੁਲਿਸ ਪ੍ਰਸ਼ਾਸਨ, ਐਡੀ ਮਾੜੀ, ਐਡਾ ਮਾੜਾ ਹਾਲ।
ਲੱਕੀ।
ਮਰਜ਼ੀ ਆਏ, ਸ਼ਟਰ ਪੱਟ ਲੈ, ਜੋ ਮਰਜ਼ੀ ਲੈ ਜਾਏ।
ਜਨਤਾ ਬਹੁਤ ਪਰੇਸ਼ਾਨ ਹੈ। ਲੱਕੀ ਭਾਈ ਦਾ ਵੀ ਬਹੁਤ ਨੁਕਸਾਨ ਹੋਇਆ ਹੈ। ਲੱਕੀ ਭਾਈ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਹਲੇ ਤਾਂ ਸ਼ਟਰ ਖੁੱਲ੍ਹੇ ਪਤਾ ਲੱਗੇਗਾ, ਪੇਟੀ ਤਾਂ ਬਾਹਰ ਪਈ ਹੋਈ ਹੈ, ਜੇ ਲੈ ਗਏ ਪਤਾ ਨਹੀਂ ਕਿੰਨਾ ਕੁ ਲੈ ਗਏ ਸਮਾਨ, ਸ਼ਟਰ ਖੁੱਲ੍ਹੇਗਾ ਪਤਾ ਲੱਗੇਗਾ।
ਗੱਲ ਕੋਈ ਖੌਫ ਹੈ ਨਹੀਂ ਨਾ, ਕਿਉਂਕਿ ਤੁਸੀਂ ਕੁਛ ਕਰਨਾ ਨਹੀਂ, ਪੁਲਿਸ ਵਾਲਿਆਂ ਨੇ ਕੁਛ ਕਰਨਾ ਹੀ ਨਹੀਂ। ਕੋਈ ਕੰਪਲੇਂਟ ਲਾ ਦੋ, ਆਣਾ ਨਹੀਂ, ਮੌਕਾ ਨਹੀਂ ਵੇਖਣ ਵਾਲਾ, ਤੁਸੀਂ ਫੜ ਹੀ ਨਹੀਂ, ਸੌ ਫੜਨਾ ਤੁਸੀਂ ਪੁਲਿਸ ਵਾਲਿਆਂ ਨੂੰ।
ਇੰਨਾ ਮਾੜਾ ਹਾਲ ਹੈ, ਕਾਰੋਬਾਰ ਬਹੁਤ ਠੱਪ ਪਏ ਨੇ, ਸਰਦੀਆਂ ਦਿਨ ਨੇ, ਧੁੰਦ ਦਾ ਫਾਇਦਾ ਉਠਾਇਆ ਜਾ ਰਿਹਾ ਹੈ। ਤੇ ਸਾਡੀ ਪੁਲਿਸ ਕਹਿੰਦੀ ਜੀ ਰਾਤੀ ਪੀਸੀਆਰ ਵਾਲੇ ਗੇੜੇ ਮਾਰਦੇ ਨੇ।
ਆਹ ਚੌਂਕ ਵਿਖਾਓ ਜੀ, ਆਹ ਚੌਂਕ ਹੈ ਸਾਹਮਣੇ।
ਆਹ ਚੌਂਕ।
ਇਹ ਗਸ਼ਤ ਹੁੰਦੀ ਹੈ ਇੱਥੇ।
ਆਹ ਮੇਨ ਚੌਂਕ ਹੈ ਜੀ, ਇੱਥੇ ਬਕਾਇਦਾ ਪੀਸੀਆਰ ਦੀ ਡਿਊਟੀ ਹੋਣੀ ਚਾਹੀਦੀ ਹੈ, ਪਰ ਇੱਥੇ ਕੋਈ ਵੀ ਦਿਖਾਈ ਨਹੀਂ ਦਿੰਦਾ। ਕੋਈ ਸਰਕਾਰ ਦਾ, ਕੋਈ ਪੁਲਿਸ ਦਾ ਕੋਈ ਖੌਫ ਹੈ ਨਹੀਂ। ਸਾਰਾ ਮਾਰਕੀਟ ਵਾਲੇ ਪਰੇਸ਼ਾਨ ਨੇ।
ਚੋਰਾਂ ਨੂੰ ਇੰਨਾ ਟਾਈਮ ਮਿਲ ਗਿਆ, ਵੇਖੋ ਜੀ, ਇੰਨਾ ਟਾਈਮ ਮਿਲ ਗਿਆ, ਸਾਰਾ ਪ੍ਰਸ਼ਾਸਨ ਅੰਨ੍ਹਾ ਹੋਇਆ ਫਿਰਦਾ।
ਬਹੁਤ ਵੱਡਾ ਨੁਕਸਾਨ ਕਰਕੇ ਗਏ ਨੇ। ਹਜੇ ਸ਼ਟਰ ਚੁੱਕਾਂਗੇ, ਫਿਰ ਪਤਾ ਚੱਲਣਾ ਹੈ। ਉਹ ਤਾਂ ਦੂਜਾ ਸ਼ਟਰ ਖੋਲ੍ਹ ਕੇ ਇੱਧਰੋਂ ਅਸੀਂ ਐਂਟਰੀ ਮਾਰੀ ਹੈ ਤੇ ਪੈਸੇ ਪੂਸੇ ਵੀ ਹੈਗੇ ਹੈ ਨਹੀਂ। ਹੋਰ ਕਾਫੀ ਸਮਾਨ ਚੈੱਕ ਕਰਨਾ ਪੈਣਾ, ਕੀ ਗਿਆ ਕੀ ਨਹੀਂ ਗਿਆ।
ਬਹੁਤ ਮਾੜੇ ਹਾਲ ਹੋ ਚੁੱਕੇ ਨੇ ਫਿਰੋਜ਼ਪੁਰ ਸ਼ਹਿਰ ਦੇ। ਲੋਕਾਂ ਨੇ ਫਿਰੋਜ਼ਪੁਰ ਦਾ ਨਾਮ ਚੋਰਪੁਰ ਰੱਖ ਦਿੱਤਾ ਹੈ, ਪਰ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਤਾਂ ਵੀ ਸ਼ਰਮ ਨਹੀਂ ਆਈ ਵੀ ਸਾਡੇ ਫਿਰੋਜ਼ਪੁਰ ਸ਼ਹਿਰ ਦਾ, ਸਾਡੀ ਸ਼ਹੀਦਾਂ ਦੀ ਧਰਤੀ ਦਾ ਅਪਮਾਨ ਹੋ ਰਿਹਾ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਕਰਦੇ ਹਾਂ, ਜੇ ਸਾਡੀ ਵੀਡੀਓ ਉਹਨਾਂ ਤੱਕ ਪਹੁੰਚ ਜਾਵੇ ਤੇ ਧਿਆਨ ਦੇਣ, ਆਪਣੀ ਪੁਲਿਸ ਨੂੰ ਮਾੜਾ ਮੋਟਾ ਖਿੱਚਣ ਤੇ ਸਾਡਾ ਸੁਧਾਰ ਹੋ ਚੁੱਕੇ, ਅਸੀਂ ਆਪਦੀ ਆਰਾਮ ਨਾਲ ਦੁਕਾਨਾਂ ਕਰ ਸਕੀਏ। ਬਹੁਤ ਵੱਡਾ ਨੁਕਸਾਨ ਹੋਇਆ ਹੈ, ਕੋਈ ਸੁਣਵਾਈ ਨਹੀਂ ਹੋਈ।